ਅਸੀਂ ਲਗਾਤਾਰ ਹੜ੍ਹ ਦੇ ਵਿੱਚ ਕੰਮ ਕਰ ਰਹੇ ਹਾਂ, ਲਗਾਤਾਰ ਜਿਹੜਾ ਰਾਸ਼ਨ ਵੰਡ ਰਹੇ ਹਾਂ ਤੇ ਇਸ ਪਾਸੇ ਧਿਆਨ ਗਿਆ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਜਿਹੜੇ ਬਹੁਤ ਗਰੀਬ ਨੇ ਔਰ ਦਰਿਆਵਾਂ ਦੇ ਕੰਢੇ ਜਿਹੜੇ ਆਪਣਾ ਜੀਵਨ ਬਤੀਤ ਕਰ ਰਹੇ ਸੀ, ਉਹਨਾਂ ਨੂੰ ਜ਼ਬਰਦਸਤ ਪਾਣੀ ਦੀ ਜਿਹੜੀ ਹੈ ਮਾਰ ਪਈ ਹੈ। ਜਿਹੜਾ ਸੰਗਠਨ ਹੈ ਅਹਿਰਾਰ ਫਾਊਂਡੇਸ਼ਨ, ਉਹਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਨੂੰ 50 ਲੱਖ ਰੁਪਏ ਦੀ ਜਿਹੜੀ ਚੈੱਕ ਜਿਹੜੇ ਹੈ, ਉਹ ਰਾਸ਼ੀ ਜਿਹੜੀ ਉਹ ਦੇ ਦਿੱਤੀ ਹੈ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਮੁੜ ਕੇ ਲੀਹ ਤੇ ਲਿਆਉਣ ਦੇ ਲਈ ਕਿਤੇ ਨਾ ਕਿਤੇ ਉਸ ਪੈਸੇ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ। ਜਿਨ੍ਹਾਂ ਦੇ ਘਰ ਗਿਰ ਗਏ ਜਾਂ ਮਕਾਨ ਦੀ ਛੱਤ ਗਿਰ ਗਈ ਜਾਂ ਪਿੱਛੋਂ ਕੋਈ ਅੱਧਾ ਮਕਾਨ ਦਾ ਹਿੱਸਾ ਰੁੜ੍ਹ ਗਿਆ, ਤੇ ਉਹਨਾਂ ਸਾਰੇ ਪਰਿਵਾਰਾਂ ਨੂੰ ਅੱਜ ਇੱਥੇ ਲੁਧਿਆਣਾ ਜਾਮਾ ਮਸਜਿਦ ਬੁਲਾਇਆ ਔਰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੀ ਹੈ 50 ਲੱਖ ਰੁਪਏ ਦੀ ਰਾਸ਼ੀ ਜਿਹੜੀ ਉਹ ਦੇ ਦਿੱਤੀ।
ਜਿੱਦਾਂ ਤੁਸੀਂ ਸਭ ਜਾਣਦੇ ਹੋ ਕਿ punjab ਹੈ ਜਿਹੜਾ ਸਾਡਾ ਹੜ੍ਹਾਂ ਦੀ ਮਾਰ ਝੇਲ ਰਿਹਾ। ਜਿੱਦਾਂ ਸਾਡੇ ਸ਼ਾਹੀ ਇਮਾਮ ਸਾਹਿਬ ਨੇ ਦੱਸਿਆ ਕਿ ਜਿਹੜਾ punjab ਦਾ ਕੋਈ ਵੀ ਇੱਥੋਂ ਦੇ ਲੋਕ ਨੇ, ਉਹ ਦਰਿਆ ਨੂੰ ਵੀ ਉਹਦਾ ਰੁੱਖ ਮੋੜਨਾ ਜਾਣਦੇ ਨੇ ਉੱਥੇ ਖੜ੍ਹੇ ਹੋ ਕੇ। ਤੇ ਸਾਡੇ ਨਾਲ ਸ਼ਾਹੀ ਇਮਾਮ ਉਸਮਾਨ ਜੀ ਮੌਜੂਦ ਨੇ, ਜਿਨ੍ਹਾਂ ਨੇ ਅੱਜ ਹੜ੍ਹਾਂ ਦੀ ਜਿਹੜੀ ਮਾਰ ਝੇਲੇ ਨੇ ਉਹਨਾਂ ਨੂੰ 50 ਲੱਖ ਰੁਪਈਆ ਆਪਣੇ ਇੱਥੋਂ ਜਿਹੜੇ ਫੰਡ ਦੇ ਵਿੱਚੋਂ ਉਹ ਦਿੱਤਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸਮਾਨ ਜੀ ਨਾਲ ਕਿ ਇਹਨਾਂ ਨੇ ਸਾਰੇ punjab ਦਾ ਦੌਰਾ ਕੀਤਾ, ਕਿ ਇਹ ਦੱਸਣਗੇ ਕਿ ਕੀ ਕੀ ਇਹਨਾਂ ਦੇ ਦੇਖਿਆ ਤੇ ਕੀ ਕੀ ਦੇਖ ਕੇ ਇਹਨਾਂ ਨੇ ਉਹਨਾਂ ਨੂੰ ਇਹ ਪੈਸੇ ਜਿਹੜੇ ਆ ਉਹ ਰਿਲੀਜ਼ ਕੀਤੇ ਆ। ਉਸਮਾਨ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਸਾਡੀ ਜਿਹੜੀ ਸੋਸ਼ਲ ਜਿਹੜਾ ਸੰਗਠਨ ਹੈ ਅਹਿਰਾਰ ਫਾਊਂਡੇਸ਼ਨ, ਉਹਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਨੂੰ 50 ਲੱਖ ਰੁਪਏ ਦੀ ਜਿਹੜੀ ਚੈੱਕ ਜਿਹੜੇ ਹੈ, ਉਹ ਰਾਸ਼ੀ ਜਿਹੜੀ ਉਹ ਦੇ ਦਿੱਤੀ ਹੈ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਮੁੜ ਕੇ ਲੀਹ ਤੇ ਲਿਆਉਣ ਦੇ ਲਈ ਕਿਤੇ ਨਾ ਕਿਤੇ ਉਸ ਪੈਸੇ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ। ਅੱਜ ਵੱਡੇ ਸ਼ਾਹੀ ਇਮਾਮ ਸਾਹਿਬ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਦੀ ਚੌਥੀ ਬਰਸੀ ਸੀ ਤੇ ਅਸੀਂ ਲਗਾਤਾਰ ਹੜ੍ਹ ਦੇ ਵਿੱਚ ਕੰਮ ਕਰ ਰਹੇ ਹਾਂ, ਲਗਾਤਾਰ ਜਿਹੜਾ ਰਾਸ਼ਨ ਵੰਡ ਰਹੇ ਹਾਂ ਤੇ ਸਾਨੂੰ ਸੀ ਵੀ ਇਸ ਮੌਕੇ ਤੇ ਕੀ ਕਰੀਏ, ਤੇ ਇਸ ਪਾਸੇ ਧਿਆਨ ਗਿਆ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਜਿਹੜੇ ਬਹੁਤ ਗਰੀਬ ਨੇ ਔਰ ਦਰਿਆਵਾਂ ਦੇ ਕੰਢੇ ਜਿਹੜੇ ਆਪਣਾ ਜੀਵਨ ਬਤੀਤ ਕਰ ਰਹੇ ਸੀ, ਉਹਨਾਂ ਨੂੰ ਜ਼ਬਰਦਸਤ ਪਾਣੀ ਦੀ ਜਿਹੜੀ ਹੈ ਮਾਰ ਪਈ ਹੈ। ਤੇ ਅਸੀਂ ਉਹ ਸਾਰੇ ਪਰਿਵਾਰ ਚਿੰਨ੍ਹਿਤ ਕੀਤੇ ਜਿਨ੍ਹਾਂ 'ਚ ਸਰਬ ਧਰਮਾਂ ਦੇ ਲੋਕ ਨੇ ਔਰ ਉਹਨਾਂ ਨੂੰ ਚਿੰਨ੍ਹਿਤ ਕਰਨ ਤੋਂ ਬਾਅਦ ਅਸੀਂ ਜਿਨ੍ਹਾਂ ਦੇ ਘਰ ਗਿਰ ਗਏ ਜਾਂ ਮਕਾਨ ਦੀ ਛੱਤ ਗਿਰ ਗਈ ਜਾਂ ਪਿੱਛੋਂ ਕੋਈ ਅੱਧਾ ਮਕਾਨ ਦਾ ਹਿੱਸਾ ਰੁੜ੍ਹ ਗਿਆ, ਤੇ ਉਹਨਾਂ ਸਾਰੇ ਪਰਿਵਾਰਾਂ ਨੂੰ ਅੱਜ ਇੱਥੇ ਲੁਧਿਆਣਾ ਜਾਮਾ ਮਸਜਿਦ ਬੁਲਾਇਆ ਔਰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੀ ਹੈ 50 ਲੱਖ ਰੁਪਏ ਦੀ ਰਾਸ਼ੀ ਜਿਹੜੀ ਉਹ ਦੇ ਦਿੱਤੀ ਹੈ ਜੀ।
ਤੇ ਜਿੱਦਾਂ ਹੁਣ ਆਉਣ ਵਾਲਾ ਸਮਾਂ ਹੈ ਇਹ ਲੋਕਾਂ ਦੇ ਖੇਤ ਜਿਹੜੇ ਆ ਉਹ ਕੰਮ ਨਹੀਂ ਕਰਨਗੇ, ਰੇਤਾ ਭਰ ਗਿਆ।
ਜੀ। ਅਸੀਂ ਇਹ ਕਰ ਰਹੇ ਹਾਂ ਜੀ ਲਗਾਤਾਰ ਜਿਹੜੀ ਫੀਡ ਸਾਡੇ ਕੋਲ ਆ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਪਿਛਲੇ ਦਿਨੀ ਲੁਧਿਆਣਾ ਜਾਮਾ ਮਸਜਿਦ ਤੋਂ ਅਸੀਂ ਐਲਾਨ ਕੀਤਾ ਸੀਗਾ ਸਾਰੇ ਮੁਸਲਮਾਨਾਂ ਨੂੰ ਕਿ punjab ਹਮੇਸ਼ਾ ਸਾਰਿਆਂ ਨਾਲ ਖੜਦਾ ਹੈ ਤੇ ਤੁਹਾਡਾ ਵੀ ਕੰਮ ਬਣਦਾ ਵੀ ਆਪਣੀ ਪੜੋਸੀ ਦੇ ਨਾਲ ਪਿਆਰ ਦਾ ਇਜ਼ਹਾਰ ਕਰੋ, ਮੁਹੱਬਤ ਦਾ ਇਜ਼ਹਾਰ ਕਰੋ।
ਤੇ ਬਹੁਤ ਵੱਡੀ ਗਿਣਤੀ 'ਚ ਸਾਨੂੰ ਫੀਡ ਜਿਹੜੀ ਹੈ ਮਿਲੀ ਹੈ ਤੇ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਆਪਣੇ ਹਿੰਦੂ ਸਿੱਖ ਭਰਾਵਾਂ ਨਾਲ, ਗੁਰਦੁਆਰਾ ਸਾਹਿਬ ਦੀ ਸੁਸਾਇਟੀਆਂ ਨਾਲ, ਮੰਦਰਾਂ ਨਾਲ ਮਿਲ ਕੇ ਉਹਦੇ ਸਟੇਸ਼ਨ ਬਣਾ ਲਏ। ਉੱਥੇ ਉਹ ਫੀਡ ਜਮ੍ਹਾਂ ਕੀਤੀ ਜਾ ਰਹੀ ਹੈ ਕਿ ਜਦੋਂ, ਕਿਉਂਕਿ ਅਜੇ ਤਾਂ ਮੌਬ ਹੈ ਨਾ, ਬਹੁਤ ਸਾਰੇ ਲੋਕ ਜੇ ਉਸ 'ਚ ਸੇਵਾ ਕਰਨ ਆ ਰਹੇ ਹੈ ਤੇ ਉਹ ਸਾਰਾ ਸਮਾਨ ਰੱਖ ਰਹੇ ਹੈ ਤਾਂ ਕਿ ਆਉਣ ਵਾਲੇ 4 ਮਹੀਨੇ ਤੱਕ ਹੌਲੀ ਹੌਲੀ ਉਹ ਵੰਡਦੇ ਰਹੀਏ, ਤਾਂ ਕਿ ਜਦੋਂ ਆਪਦਾ ਆਏਗੀ, ਪਾਣੀ ਉਤਰਨ ਤੋਂ ਬਾਅਦ ਜਿਹੜੀ ਮੁਸੀਬਤ ਆਏਗੀ, ਉਹਦਾ ਮੁਕਾਬਲਾ ਕੀਤਾ ਜਾ ਸਕੇ।
ਜਿੱਦਾਂ ਹੁਣ ਪਾਣੀ ਉਤਰਨ ਤੋਂ ਬਾਅਦ ਜ਼ਿਆਦਾ ਖਤਰਾ ਬਿਮਾਰੀ ਫੈਲਣ ਦਾ।
ਸਭ ਤੋਂ ਜ਼ਿਆਦਾ ਅਸੀਂ ਡਾਕਟਰਾਂ ਦੀਆਂ ਟੀਮਾਂ ਨਾਲ ਲਾਈਆਂ। ਹੁਣ ਤੱਕ 10 ਲੱਖ ਰੁਪਏ ਦੀਆਂ ਦਵਾਈਆਂ ਲੁਧਿਆਣਾ ਜਾਮਾ ਮਸਜਿਦ ਵੱਲੋਂ ਰਿਲੀਜ਼ ਕੀਤੀਆਂ ਗਈਆਂ। ਆਉਣ ਵਾਲੇ ਸਮੇਂ 'ਚ ਦਵਾਈਆਂ ਦੇ ਉੱਤੇ ਜ਼ਿਆਦਾ ਜ਼ੋਰ ਲਾਇਆ ਔਰ ਦਵਾਈਆਂ ਇਕੱਲੀਆਂ ਬੰਦਿਆਂ ਦੀ ਨਹੀਂ, ਲਗਾਤਾਰ ਮੱਝਾਂ ਦੀਆਂ, ਡੰਗਰਾਂ ਦੀਆਂ, ਆਮ ਜਾਨਵਰਾਂ ਦੀ ਦਵਾਈ ਜਿਹੜੀ ਹੈ ਉਹ ਵੀ ਰੋਜ਼ਾਨਾ ਭੇਜੀ ਜਾਂਦੀ ਹੈ।
ਧੰਨਵਾਦ। ਇਹ ਸੀਗੇ ਸਾਡੇ ਨਾਲ ਸ਼ਾਹੀ ਇਮਾਮ ਉਸਮਾਨ ਜੀ, ਜਿਨ੍ਹਾਂ ਨੇ ਧਰਮ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦੇ ਲੋਕਾਂ ਨੂੰ ਚੁਣ ਕੇ ਉਹਨਾਂ ਨੂੰ ਚੈੱਕ ਦਿੱਤੇ ਆ, ਜਿਹੜੇ ਹੜ੍ਹ ਪੀੜਤਾਂ ਦੀ ਜਿਹੜੀ ਸੀਗੀ ਉਹ ਮਾਰ ਝੇਲ ਰਹੇ ਸੀ। ਇਹਨਾਂ ਨੇ ਸਾਰਿਆਂ ਨੂੰ ਇੱਥੇ ਬੁਲਾ ਕੇ ਮਸਜਿਦ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਆ, ਉਹਨਾਂ ਨੂੰ ਚੈੱਕ ਦਿੱਤੇ ਆ। ਮੈਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਅਰੁਣ ਸਰੀਨ, ਸਿਟੀ ਹੈਡਲਾਈਨ ਤੋਂ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਾਡੀ ਜਾਮਾ ਮਸਜਿਦ ਤੋਂ ਸ਼ਾਹੀ ਇਮਾਮ ਸ਼੍ਰੀ ਉਸਮਾਨ ਜੀ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਜ ਚੈੱਕ ਵੰਡੇ ਗਏ ਨੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਸਰਦਾਰ ਜੀ ਨਾਲ। ਸਰਦਾਰ ਜੀ, ਕਿਹੜੇ ਪਿੰਡ ਤੋਂ?
ਅਸੀਂ ਜੀ ਦਸੂਹੇ ਦੇ ਲਾਗੇ ਪਿੰਡ ਪਨਮਾ ਤੋਂ ਆਏ।
ਕੀ ਕੰਮ ਕਰਦੇ ਹੋ?
ਮੈਂ ਗ੍ਰੰਥੀ ਸਿੰਘ ਹਾਂ।
ਅੱਛਾ, ਤੇ ਕੀ ਕੀ ਨੁਕਸਾਨ ਹੋਇਆ ਤੁਹਾਡਾ? ਤੁਸੀਂ ਕਿਹੜੀ ਬਿਆਸ ਦੇ ਕੰਢੇ ਤੇ ਹੋ?
ਅਸੀਂ ਜੀ ਆਪਣੇ ਬਿਆਸ ਦੇ ਨਾਲ ਹੀ ਉੱਚੀ ਬਸੀ ਨਹਿਰ ਹੈ ਤੇ ਅਸੀਂ ਉਹਦੇ ਕੰਢੇ ਤੇ ਹਾਂ ਦਸੂਹੇ ਦੇ।
ਕੀ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਮਕਾਨ ਜਿਹੜਾ ਹੈਗਾ ਜੀ, ਉਹ ਸਾਰਾ ਬੈਠ ਗਿਆ ਤੇ ਬੈਠਣ ਦੇ ਨਾਲ ਜਿੰਨੀਆਂ ਵੀ ਆਲੇ ਦੁਆਲੇ ਦੀਵਾਰਾਂ, ਉਹਨੂੰ ਤੇੜਾਂ ਆ ਗਈਆਂ। ਤੇ ਉਹਦੀ ਫਿਰ ਮੈਂ ਵੀਡੀਓ ਪਾਈ ਸੀ ਇੱਥੇ ਸਾਰੀ ਸਾਡੇ NGO ਨੇ। ਫਿਰ ਇਹ ਮੌਲਵੀ ਸਾਹਿਬ ਦਸੂਹਾ ਦੇ ਮਸਜਿਦ ਵਾਲੇ ਹੈਗੇ ਆ, ਉਹਨਾਂ ਦਾ ਬੜਾ ਧੰਨਵਾਦ ਹੈ। ਉਹ ਕੱਲ੍ਹ ਦੇਖਣ ਗਏ ਸੀ, ਉਹਨਾਂ ਨੇ ਸਾਰੀ ਰਿਪੋਰਟ ਇਮਾਮ ਸ਼ਾਹ ਨੂੰ ਦਿੱਤੀ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਸਾਡੇ ਕੋਲ ਲੈ ਕੇ ਆਓ ਤੇ ਅਸੀਂ ਆਏ ਹਾਂ। ਤੇ ਮੈਂ ਤਾਂ ਇਹੀ ਪੈਗਾਮ ਦਊਂਗਾ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਤਾਂ ਸਾਡੇ ਰਾਜਨੀਤਿਕ ਪਾਰਟੀਆਂ ਵਾਲਿਆਂ ਨੇ ਸਾਡੇ ਵਿੱਚ ਫੁੱਟ ਪਾਈ ਹੋਈ ਆ ਕਿ ਅਸੀਂ ਇੱਕ ਦੂਜੇ ਦੇ, ਨਹੀਂ ਤਾਂ ਸਾਡਾ ਤਾਂ ਦੇਖਿਆ ਜਾਵੇ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਸਲਮਾਨਾਂ ਦੇ ਨਾਲ ਬੜਾ, ਪੀਰ ਬੁੱਧੂ ਸ਼ਾਹ ਜੀ ਸੀਗੇ, ਫਿਰ ਆਪਣੇ ਨਬੀ ਖਾਂ, ਗਨੀ ਖਾਂ ਸੀਗੇ, ਹੋਰ ਬਹੁਤ ਅਣਗਿਣਤ ਜਿਹੜੇ ਜਿਨ੍ਹਾਂ ਦੇ ਨਾਲ ਪਿਆਰ ਸੀਗਾ। ਉਸ ਪਿਆਰ ਨੂੰ ਮੁੱਖ ਰੱਖਦੇ ਹੋਏ ਇਮਾਮ ਸ਼ਾਹ ਜੀ ਵੀ ਇਹ ਫਰਜ਼ ਨੂੰ ਅਦਾ ਕਰ ਰਹੇ ਆ। ਅਸੀਂ ਬਹੁਤ ਧੰਨਵਾਦ ਆ ਉਹਨਾਂ ਦੇ ਬਹੁਤ ਸੰਗਤ ਆਈ ਹੈ, ਉਹਨਾਂ ਨੂੰ ਵੀ ਚੈੱਕ ਉਹਨਾਂ ਨੇ ਵੰਡੇ ਹੈ ਤੇ ਦਾਸ ਨੇ ਵੀ ਚੈੱਕ ਲਿਆ ਹੈ। ਤੇ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹਾਂ ਤੇ ਉਸ ਅਕਾਲ ਪੁਰਖ ਅੱਗੇ ਬੇਨਤੀ ਕਰਾਂਗਾ ਵੀ ਸਤਿਗੁਰੂ ਜੀ ਇਹੋ ਜਿਹੀਆਂ ਰੂਹਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ, ਤਾਂ ਕਿ ਉਹ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ।
ਸਾਡੀ ਜਾਮਾ ਮਸਜਿਦ ਦੇ ਸ਼ਾਹੀ ਇਮਾਮ ਉਸਮਾਨ ਜੀ ਨੇ ਹੁਣੇ ਹੁਣੇ ਹੜ੍ਹ ਪੀੜਤ ਲੋਕਾਂ ਨੂੰ ਜੋ ਵੀ ਇਹਦੀ ਚਪੇਟ ਵਿੱਚ ਆਏ ਨੇ ਤਾਂ ਉਹਨਾਂ ਨੂੰ ਚੈੱਕ ਦਿੱਤੇ ਨੇ। ਇਹ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਂ ਜੀ ਤੁਹਾਡਾ?
ਨਮੀ ਜੀ।
ਹੈਂ ਜੀ?
ਨਮੀ, ਨਮੀ।
ਨਮੀ। ਨਮੀ ਜੀ, ਕਿਹੜੇ ਪਿੰਡ ਤੋਂ?
ਹਾਂਜੀ। ਅਸੀਂ ਕੋਲੀਆਂ ਤੋਂ ਆਏ ਹਾਂ ਜੀ।
ਅੱਛਾ।
ਹਾਂਜੀ।
ਕੀ ਨੁਕਸਾਨ ਹੋ ਗਿਆ?
ਸਭ ਕੁਝ ਰੁੜ ਗਿਆ ਸਾਰਾ, ਕੁਛ ਨਹੀਂ ਬਚਿਆ। ਆਪਣੀ ਜਾਨ ਬਚੀ, ਡੰਗਰ ਬਚੇ, ਜਗ੍ਹਾ ਸ਼ਗ੍ਹਾ ਸਭ ਰੁੜ ਗਈ।
ਤੁਸੀਂ ਉਹ ਬਿਆਸ ਦੇ ਕੰਢੇ ਤੇ ਸੀ?
ਨਹੀਂ, ਰਾਵੀ ਦੇ ਕੰਢੇ।
ਰਾਵੀ ਦੇ ਕੰਢੇ ਤੇ, ਉਹ ਪਠਾਨਕੋਟ ਵਾਲੀ ਸਾਈਡ?
ਰਾਵੀ। ਹਾਂਜੀ, ਹਾਂਜੀ, ਕੋਲੀਆਂ ਤੋਂ।
ਅੱਛਾ।
ਹਾਂ।
ਕਮਰੇ ਕੁਮਰੇ ਸਭ ਰੁੜ ਗਏ?
ਸਭ ਕੁਝ ਰੁੜ ਗਿਆ, ਕੁਛ ਨਹੀਂ ਬਚਿਆ, ਕੁਛ ਨਹੀਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਚਾਰ ਬੰਦੇ ਬੱਚੇ ਮਰ ਗਏ।
ਹੈਂ?
ਚਾਰ ਬੰਦੇ।
ਚਾਰ ਬੰਦੇ?
ਹਾਂ, ਚਾਰ, ਦੋ ਬੱਚੇ, ਤਿੰਨ ਬੱਚੇ ਤੇ ਇੱਕ ਮਾਈ।
ਤੁਹਾਡੇ?
ਸਾਡੇ ਪਰਿਵਾਰ ਵਿੱਚੋਂ, ਆਪਣੇ ਪਰਿਵਾਰ ਵਿੱਚੋਂ।
ਕੀ ਤੁਹਾਨੂੰ ਭੱਜਣ ਦਾ ਮੌਕਾ ਹੀ ਨਹੀਂ ਮਿਲਿਆ?
ਪਰ ਪਾਣੀ ਦਾ ਕਲਾਸੀ ਆ ਗਿਆ, ਸੋਧ ਕੇ ਲੈ ਗਿਆ ਸਭ ਇਸ ਤਰ੍ਹਾਂ।
ਡੰਗਰ ਬਚੇ ਆ?
ਡੰਗਰ ਬਚੇ, ਨੁਕਸਾਨ ਬੜਾ ਹੋਇਆ। ਮੇਰੀਆਂ 50 ਭੇਡਾਂ ਰੁੜ ਗਈਆਂ, ਪਤਾ ਹੀ ਕੋਈ ਨਹੀਂ ਚੱਲਿਆ।
ਕੋਈ ਜਾਨੀ ਜਿਹੜਾ ਨੁਕਸਾਨ ਹੈ ਉਹਦਾ ਤਾਂ ਨਹੀਂ ਭਰਪਾਈ ਹੋ ਸਕਦੀ?
ਚਲੋ, ਰੱਬ ਦੀ ਪਾਈ ਹੈ, ਰੱਬ ਦੀ ਭਾਣੀ ਕਰਨ ਮੰਨਣੀ।
ਬਿਲਕੁਲ।
ਇਹ ਚੱਕਰ।
ਚਲੋ ਠੀਕ ਹੈ, ਮਾੜਾ ਹੋਇਆ।
100 ਭੇਡ ਸੀ, 50 ਬਚੇ, ਬਾਕੀ ਸਭ ਰੁੜ ਗਏ।